22 ਫਰਵਰੀ 2014, ਸਮਾਂ ਤਕਰੀਬਨ ਦੇ 4:30 5 ਵੱਜਦੇ ਨੇ, ਜਦੋਂ ਪਟਿਆਲਾ ਦੇ ਇੱਕ ਥਾਣੇ ਦੇ ਵਿੱਚ ਇੱਕ ਜਸਪਾਲ ਸਿੰਘ ਨਾਮ ਦਾ ਵਿਅਕਤੀ ਆਉਂਦਾ ਹੈ ਤੇ ਉਹ ਪੁਲਿਸ ਪਾਰਟੀ ਨੂੰ ਆ ਕੇ ਦੱਸਦਾ ਹੈ ਕਿ ਉਸ ਦੀ ਕੁੜੀ ਦਾ ਕਤਲ ਹੋ ਚੁੱਕਿਆ ਹੈ। ਉਸ ਟਾਈਮ ਦੇ ਉੱਤੇ ਉਸ ਥਾਣੇ ਦੇ ਮੁਖੀ ਸਨ ਜਸਵਿੰਦਰ ਸਿੰਘ ਟਵਾਣਾ। ਪੁਲਿਸ ਦੇ ਲਈ ਇਹ ਖਬਰ ਹੈਰਾਨ ਕਰ ਦੇਣ ਵਾਲੀ ਸੀ। ਜਸਵਿੰਦਰ ਸਿੰਘ ਟਵਾਣਾ ਆਪਣੇ ਸੀਨੀਅਰ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਸ ਤੋਂ ਬਾਅਦ ਜਸਵਿੰਦਰ ਸਿੰਘ ਟਵਾਣਾ ਆਪਣੀ ਪੁਲਿਸ ਪਾਰਟੀ ਦੇ ਸਮੇਤ ਪਟਿਆਲਾ ਦੀ ਜਗਦੀਸ਼ ਕਲੋਨੀ ਦੇ ਵਿੱਚ ਜਾਂਦੇ ਨੇ, ਜਿੱਥੇ ਉਹ ਦੇਖਦੇ ਨੇ ਇੱਕ ਮਕਾਨ ਦੇ ਵਿੱਚ 18 ਸਾਲਾਂ ਦੀ ਲੜਕੀ ਹਰਮੀਤ ਕੌਰ ਦਾ ਕਤਲ ਹੋ ਚੁੱਕਿਆ ਸੀ। ਹਰਮੀਤ ਕੌਰ ਬੈੱਡ ਦੇ ਉੱਤੇ ਬੈਠੀ ਹੋਈ ਆ, ਗਲਾ ਕੱਟਿਆ ਹੋਇਆ, ਤੇ ਜਦੋਂ ਉਹ ਦੇਖਦੇ ਨੇ ਕਿ ਕੁੜੀ ਪੜ੍ਹ ਰਹੀ ਸੀ, ਕਿਤਾਬ ਦੇ ਉੱਤੇ ਖੂਨ ਡੁੱਲਿਆ ਹੋਇਆ, ਰਜ਼ਾਈ ਦੇ ਉੱਤੇ ਬਹੁਤ ਸਾਰਾ ਖੂਨ ਡੁੱਲਿਆ ਹੋਇਆ। ਜਦੋਂ ਜਸਪਾਲ ਸਿੰਘ ਨੂੰ ਪੁੱਛਦੇ ਨੇ ਕਿ ਇਹ ਕਹਾਣੀ ਕੀ ਹੈ, ਕਤਲ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਨਾਲ ਹੋ ਸਕਦਾ ਹੈ, ਤਾਂ ਫਿਰ ਜਸਪਾਲ ਸਿੰਘ ਦੱਸਦੇ ਨੇ ਕਿ ਮੈਂ ਇੱਕ ਬੈਂਕ ਦੇ ਵਿੱਚ ਮੈਨੇਜਰ ਹਾਂ, ਫਤਿਹਗੜ੍ਹ ਸਾਹਿਬ ਡਿਊਟੀ ਹੈ। ਜਦੋਂ ਮੈਂ ਸਵੇਰੇ ਗਿਆ ਤੇ ਹਰਮੀਤ ਕੌਰ ਪੜ੍ਹ ਰਹੀ ਸੀ, ਮੈਂ ਡਿਊਟੀ ਚਲਿਆ ਗਿਆ ਤੇ ਜਦੋਂ ਸ਼ਾਮ ਨੂੰ ਆ ਕੇ ਦੇਖਿਆ ਤਾਂ ਇਹ ਬੈੱਡਰੂਮ ਦਾ ਦਰਵਾਜ਼ਾ ਖੁੱਲ੍ਹਾ ਸੀ ਤੇ ਇਸ ਮੇਰੀ ਕੁੜੀ ਦਾ, ਹਰਮੀਤ ਕੌਰ ਦਾ ਕਤਲ ਹੋ ਚੁੱਕਿਆ ਸੀ। ਪੁਲਿਸ ਪਾਰਟੀ ਦੇ ਲਈ ਕਈ ਹੈਰਾਨ ਕਰ ਦੇਣ ਵਾਲੀਆਂ ਖਬਰਾਂ ਸੀ। ਜਦੋਂ ਇਹ ਖਬਰ ਇਲਾਕੇ ਦੇ ਵਿੱਚ ਫੈਲਦੀ ਹੈ ਤਾਂ ਪੁਲਿਸ ਦੇ ਲਈ ਕਈ ਵੱਡੇ ਸਵਾਲ ਸੀ ਕਿ ਕਤਲ ਹੋਇਆ ਤੇ ਹੋਇਆ ਕਿਵੇਂ। ਫਿਰ ਜਦੋਂ ਇਸ ਪਰਿਵਾਰ ਦੇ ਬਾਰੇ ਪਤਾ ਕੀਤਾ ਜਾਂਦਾ ਹੈ ਕਿ ਜਸਪਾਲ ਸਿੰਘ ਦੀ ਜਿਹੜੀ ਘਰ ਵਾਲੀ ਸੀ, ਉਸ ਦੇ ਨਾਲ ਕਈ ਵਰੇ ਪਹਿਲਾਂ ਉਸ ਦਾ ਤਲਾਕ ਦਾ ਕੇਸ ਚੱਲ ਰਿਹਾ ਸੀ, ਯਾਨੀ ਕਿ ਪਰਿਵਾਰ ਬਹੁਤਾ ਠੀਕ ਨਹੀਂ ਸੀ, ਪਰਿਵਾਰ ਦੇ ਵਿੱਚ ਬਹੁਤ ਲੜਾਈ ਝਗੜੇ ਰਹਿੰਦੇ ਸੀ। ਉਹ ਆਪਣੇ ਘਰ ਦੇ ਵਿੱਚ ਰਹਿ ਰਹੀ ਸੀ ਤੇ ਉਹ ਵੀ ਇੱਕ ਚੰਗੀ ਜੌਬ ਕਰਦੀ ਸੀ। ਪੁਲਿਸ ਪਾਰਟੀ ਦੇ ਲਈ ਸਵਾਲ ਤਾਂ ਵੱਡੇ ਸੀ ਕਿ ਕਤਲ ਹੋਇਆ ਤੇ ਹੋਇਆ ਕਿਵੇਂ ਹੈ। ਇਸ ਕਤਲ ਦੀ ਗੁੱਥੀ ਨੂੰ ਸੁਲਝਾਉਣ ਦੇ ਲਈ ਜਸਵਿੰਦਰ ਸਿੰਘ ਟਵਾਣਾ ਜਿਹੜੇ ਸੀ, ਉਸ ਸਮੇਂ ਦੇ ਉੱਤੇ ਉਹ ਆਪਣੇ ਸੀਨੀਅਰ ਪੁਲਿਸ ਅਫਸਰਾਂ ਦੇ ਨਾਲ ਗੱਲਬਾਤ ਕਰਦੇ ਨੇ ਤੇ ਉਹ ਆਖਦੇ ਨੇ ਕਿ ਮੈਨੂੰ ਕੁਝ ਸਮਾਂ ਚਾਹੀਦਾ ਤੇ ਤਾਂ ਕਿ ਮੈਂ ਇਸ ਕੇਸ ਦੀ ਜਿਹੜੀ ਗੁੱਥੀ ਆ ਉਹ ਸੁਲਝਾ ਸਕਾਂ। ਉਸ ਤੋਂ ਬਾਅਦ ਕੀ ਹੁੰਦਾ ਹੈ ਕਿ ਡਾਕਟਰੀ ਮੁਆਇਨਾ ਹੁੰਦਾ ਹੈ, ਹਰਮੀਤ ਕੌਰ ਦਾ ਅੰਤਿਮ ਸੰਸਕਾਰ ਹੋ ਜਾਂਦਾ ਹੈ। ਅੰਤਿਮ ਸੰਸਕਾਰ ਦੇ ਉੱਤੇ ਉਸ ਦੀ ਮਾਂ ਨਹੀਂ ਆਉਂਦੀ ਤੇ ਉਸ ਦੇ ਸਹੁਰੇ ਜਿਹੜਾ ਹੈਗਾ ਉਸ ਦੇ ਨਾਲ ਕੋਈ ਵੀ ਨਹੀਂ ਆਉਂਦਾ, ਤੇ ਉਸ ਤੋਂ ਬਾਅਦ ਪੁਲਿਸ ਦੇ ਲਈ ਸ਼ੱਕ ਦੀ ਸੂਈ ਹੋਰ ਟੇਢੀ ਹੁੰਦੀ ਜਾਂਦੀ ਹੈ ਕਿ ਜੇਕਰ ਪਰਮਿੰਦਰ ਕੌਰ ਨਹੀਂ ਆਈ ਕੁੜੀ ਦੀ ਮਾਂ, ਤਾਂ ਸਵਾਲ ਵੱਡਾ ਸੀ। ਜਦੋਂ ਉਸ ਤੋਂ ਬਾਅਦ ਇਹ ਸਭ ਕੁਝ ਹੁੰਦਾ ਹੈ ਤੇ ਜਸਵਿੰਦਰ ਸਿੰਘ ਟਵਾਣਾ ਸੋਚਦੇ ਨੇ ਕਿ ਕਤਲ ਹੋਇਆ ਤੇ ਹੋਇਆ ਕਿਵੇਂ। ਉਸ ਤੋਂ ਬਾਅਦ ਪੁਲਿਸ ਕਈ ਤਰੀਕੇ ਦੇ ਨਾਲ ਜਾਂਚ ਕਰਦੀ ਆ, ਉੱਥੋਂ ਕਈ ਤਰ੍ਹਾਂ ਦੇ ਸੈਂਪਲ ਲਏ ਜਾਂਦੇ ਨੇ। ਜਦੋਂ ਹਰਮੀਤ ਕੌਰ ਨੂੰ ਦੇਖਦੇ ਨੇ ਤੇ ਹਰਮੀਤ ਕੌਰ ਦੀ ਮੁੱਠੀ ਉਸ ਸਮੇਂ ਦੇ ਉੱਤੇ ਬੰਦ ਸੀ ਤੇ ਹਰਮੀਤ ਕੌਰ ਦੀ ਮੁੱਠੀ ਦੇ ਵਿੱਚ ਕੁਝ ਵਾਲ ਸੀਗੇ। ਇਹ ਸਭ ਕੁਝ ਇਕੱਠਾ ਕਰ ਲਿਆ ਜਾਂਦਾ, ਸਾਰੇ ਸੈਂਪਲ ਇਕੱਠੇ ਕਰ ਲਏ ਜਾਂਦੇ ਨੇ। ਜਸਪਾਲ ਸਿੰਘ ਨੂੰ ਬਾਰ-ਬਾਰ ਪੁੱਛਿਆ ਜਾਂਦਾ ਹੈ ਕਿ ਤੁਸੀਂ ਦੱਸੋ, ਕਿਸੇ ਤੇ ਸ਼ੱਕ ਹੋਵੇ ਜਾਂ ਕੋਈ ਗੱਲਬਾਤ ਹੋਵੇ। ਜਸਪਾਲ ਸਿੰਘ ਇੱਕੋ ਗੱਲ ਆਖਦਾ ਹੈ ਕਿ ਮੈਨੂੰ ਕਿਸੇ ਤੇ ਕੋਈ ਸ਼ੱਕ ਵੀ ਨਹੀਂ ਤੇ ਮੈਨੂੰ ਇਹ ਵੀ ਨਹੀਂ ਪਤਾ ਕਿ ਕਤਲ ਹੋਇਆ ਕਿਵੇਂ। ਜਦੋਂ ਪੁਲਿਸ ਦੇ ਲਈ ਵੱਡਾ ਸਵਾਲ ਬਣਦੀ ਹੈ ਤੇ ਪੁਲਿਸ ਗਹਿਰਾਈ ਤੱਕ ਜਾਂਦੀ ਹੈ, ਪੁਲਿਸ ਪਰਿਵਾਰਕ ਹਿਸਟਰੀ ਨੂੰ ਵੇਖਦੀ ਹੈ। ਜਦੋਂ ਦੇਖਿਆ ਜਾਂਦਾ ਹੈ ਕਿ ਜਿਹੜਾ ਜਸਪਾਲ ਸਿੰਘ ਆ, ਇਸ ਦੇ ਬਾਰੇ ਆਂਢ ਗੁਆਂਢ ਦੇ ਲੋਕ ਜਾਂ ਉਹਦੇ ਆਲੇ ਦੁਆਲੇ ਦੇ ਜਿਹੜੇ ਰਹਿਣ ਵਾਲੇ ਲੋਕ ਹੁੰਦੇ ਨੇ, ਉਹ ਦੱਸਦੇ ਨੇ ਕਿ ਇਹ ਬਹੁਤ ਜ਼ਿਆਦਾ ਸ਼ੱਕੀ ਸੁਭਾਅ ਦਾ ਬੰਦਾ ਸੀ ਤੇ ਉਸਦੇ ਘਰ ਵਾਲੀ ਵੀ ਇਹੀ ਗੱਲ ਆਖਦੀ ਹੈ ਕਿ ਬਹੁਤ ਜ਼ਿਆਦਾ ਸ਼ੱਕੀ ਸੁਭਾਅ ਦਾ ਸੀ, ਇਸੇ ਕਰਕੇ ਹੀ ਸਾਡਾ ਇਹ ਜਿਹੜਾ ਝਗੜਾ ਇੰਨਾ ਵਧਿਆ ਕਿ ਉਸ ਨੂੰ ਆਪਣੇ ਪੇਕੇ ਪਿੰਡ ਜਾਣਾ ਪਿਆ।
ਉਹ ਦੱਸਦੀ ਹੈ ਕਿ ਨਿੱਕੀ ਨਿੱਕੀ ਗੱਲ ਤੇ ਸ਼ੱਕ ਕਰਨਾ ਤੇ ਹਰ ਵਾਰ ਇਹੀ ਸੋਚਣਾ ਕਿ ਮੇਰੇ ਘਰ ਵਾਲੀ ਕਿਸੇ ਦੇ ਨਾਲ ਗਲਤ ਹੈ ਤੇ ਹਰ ਵਾਰ ਸਵਾਲ ਵੀ ਇਹੋ ਕਰਨੇ। ਤਾਂ ਇੱਕ ਕਹਾਣੀ ਫਿਰ ਸਾਹਮਣੇ ਨਿਕਲ ਕੇ ਆਉਂਦੀ ਹੈ ਜਦੋਂ ਜਾਂਚ ਚੱਲਦੀ ਹੈ ਕਿ ਇੱਕ ਵਾਰ ਕੀ ਹੁੰਦਾ ਹੈ, ਜਸਪਾਲ ਸਿੰਘ ਦੋ ਜਿਹੜੇ ਸਿਲੰਡਰ ਨੇ ਉਹਨਾਂ ਨੂੰ ਜੋੜ ਲੈਂਦਾ ਹੈ ਤੇ ਟਾਈਮ ਬੰਬ ਲਾ ਦਿੰਦਾ ਹੈ ਕਿ ਥੋੜ੍ਹੇ ਟਾਈਮ ਬਾਅਦ ਇਹ ਸਿਲੰਡਰ ਫਟ ਜਾਣਗੇ, ਮੇਰੇ ਘਰ ਵਾਲੀ ਤੇ ਦੋਨੋਂ ਬੱਚੇ ਇਸੇ ਦੇ ਵਿੱਚ ਮਾਰੇ ਜਾਣਗੇ। ਤੇ ਉਸ ਤੋਂ ਬਾਅਦ ਜਦੋਂ ਉਹ ਥੋੜ੍ਹੇ ਜਿਹੇ ਸਮੇਂ ਬਾਅਦ ਆਉਂਦਾ ਤਾਂ ਸਿਲੰਡਰ ਨਹੀਂ ਚੱਲਦੇ, ਜਾਣੀ ਕਿ ਉਹ ਬੰਬ ਨਹੀਂ ਬਣਦਾ। ਜਦੋਂ ਦੇਖਦਾ ਇੱਕ ਸਿਲੰਡਰ ਨੂੰ ਅੱਗ ਲੱਗੀ ਹੁੰਦੀ ਹੈ ਤੇ ਉਸੇ ਅੱਗ ਦੇ ਵਿੱਚ ਜਸਪਾਲ ਸਿੰਘ ਵੀ ਝੁਲਸਿਆ ਜਾਂਦਾ। ਇਲਾਜ ਹੁੰਦਾ, ਜਸਪਾਲ ਸਿੰਘ ਬਚ ਜਾਂਦਾ। ਇਹ ਕਹਾਣੀ ਜਦੋਂ ਪੁਲਿਸ ਦੇ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੀ ਸੂਈ ਕਿਤੇ ਨਾ ਕਿਤੇ ਘੁੰਮਦੀ ਜਸਪਾਲ ਸਿੰਘ ਵਾਲੇ ਪਾਸੇ ਚਲੀ ਜਾਂਦੀ ਹੈ। ਉਸਦੇ ਘਰ ਵਾਲੀ ਦੱਸਦੀ ਹੈ ਕਿ ਸਾਡਾ ਸ਼ੁਰੂ ਤੋਂ ਲੜਾਈ ਝਗੜਾ ਰਿਹਾ ਸੀ, ਕਈ ਵਾਰੀ ਕੋਸ਼ਿਸ਼ ਵੀ ਕੀਤੀ। ਜਸਪਾਲ ਸਿੰਘ ਇੱਕ ਕੋਰਟ ਦੇ ਵਿੱਚ ਕੇਸ ਦਾਇਰ ਕਰਦਾ ਹੈ ਕਿ ਮੇਰੇ ਬੱਚਿਆਂ ਦਾ DNA test ਹੋਣਾ ਚਾਹੀਦਾ। ਉਸ ਨੂੰ ਸ਼ੱਕ ਹੁੰਦਾ ਹੈ ਕਿ ਇਹ ਬੱਚੇ ਮੇਰੇ ਨਹੀਂ। ਜਦੋਂ ਇਸ ਤਰੀਕੇ ਦੇ ਨਾਲ ਕੋਰਟ ਦੇ ਵਿੱਚ ਕੇਸ ਚੱਲਦਾ ਹੈ, ਸਭ ਕੁਝ ਹੁੰਦਾ ਹੈ ਤੇ ਕੋਰਟ ਉਸ ਕੇਸ ਨੂੰ ਖਾਰਜ ਕਰ ਦਿੰਦੀ ਹੈ। ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਹੁੰਦਾ, ਉਹਦੇ ਵਿੱਚ ਕੋਰਟ ਇੱਕ ਵਾਰੀ ਆਖਦੀ ਹੈ ਕਿ ਜਿਹੜੀ ਕੁੜੀ ਹੈਗੀ ਆ ਉਸ ਨੂੰ ਜਸਪਾਲ ਸਿੰਘ ਲਿਜਾ ਸਕਦਾ, ਜਸਪਾਲ ਸਿੰਘ ਦੇ ਨਾਲ ਰਹਿ ਸਕਦੀ ਹੈ ਤੇ ਜਿਹੜਾ ਮੁੰਡਾ ਹੁੰਦਾ ਜਸਪਾਲ ਸਿੰਘ ਦਾ, ਉਹ ਇਸ ਦੀ ਘਰਵਾਲੀ ਪਰਵਿੰਦਰ ਕੌਰ ਦੇ ਨਾਲ ਰਹਿੰਦਾ ਹੈ। ਜਦੋਂ ਜਸਪਾਲ ਸਿੰਘ ਆਪਣੇ ਘਰ ਦੇ ਵਿੱਚ ਰਹਿ ਰਿਹਾ ਹੁੰਦਾ, ਕੁੜੀ ਉਹਦੀ ਹਰਮੀਤ ਉਹਦੇ ਨਾਲ ਰਹਿ ਰਹੀ ਹੁੰਦੀ ਆ, ਸਭ ਕੁਝ ਕਿਤੇ ਨਾ ਕਿਤੇ ਠੀਕ ਸੀ। ਹੁਣ ਜਦੋਂ ਕਹਾਣੀ ਉਲਝਦੀ ਨਜ਼ਰ ਆਉਂਦੀ ਆ, ਪੁਲਿਸ ਦੇ ਅੱਗੇ ਸਵਾਲ ਤੇ ਸਵਾਲ ਬਣਦੇ ਨੇ। ਪੁਲਿਸ ਸਿੱਧੇ ਤੌਰ ਦੇ ਉੱਤੇ ਕਿਸੇ ਤਰੀਕੇ ਦੇ ਨਾਲ ਜਸਪਾਲ ਸਿੰਘ ਨੂੰ ਟੌਰਚਰ ਵੀ ਨਹੀਂ ਕਰ ਸਕਦੀ ਸੀ, ਕਿਉਂਕਿ ਪੁਲਿਸ ਦੇ ਕੋਲ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਸੀ ਜਿਸ ਦੇ ਨਾਲ ਸਿੱਧੇ ਤੌਰ ਤੇ ਜਸਪਾਲ ਵਾਲੇ ਪਾਸੇ ਸ਼ੱਕ ਦੀ ਸੂਈ ਘੁਮਾਈ ਜਾ ਸਕੇ। ਫਿਰ ਕੀ ਹੁੰਦਾ, ਜਸਵਿੰਦਰ ਸਿੰਘ ਟਵਾਣਾ ਜਦੋਂ ਇਸ ਦੀ ਸਾਰੀ ਪੜਤਾਲ ਕਰਦੇ ਨੇ, ਹੋਰ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ। ਫਿਰ ਇੱਕ ਦਿਨ ਉਹ ਜਸਪਾਲ ਸਿੰਘ ਨੂੰ ਥਾਣੇ ਦੇ ਵਿੱਚ ਬੁਲਾਉਂਦੇ ਨੇ। ਜਸਪਾਲ ਸਿੰਘ ਨੂੰ ਪੁੱਛਿਆ ਜਾਂਦਾ ਹੈ ਕਿ ਕੋਈ ਕਹਾਣੀ ਤਾਂ ਦੱਸੋ, ਕੋਈ ਤਾਂ ਬੰਦਾ ਹੋਵੇਗਾ ਜਿਸ ਤੇ ਤੁਹਾਨੂੰ ਸ਼ੱਕ ਹੋਵੇਗਾ। ਜਸਪਾਲ ਸਿੰਘ ਆਖਦਾ ਕਿ ਨਹੀਂ, ਮੈਨੂੰ ਕਿਸ ਤੇ ਕੋਈ ਸ਼ੱਕ ਨਹੀਂ। ਫਿਰ ਕੀ ਹੁੰਦਾ, ਉਸ ਤੋਂ 4 ਦਿਨਾਂ ਦੇ ਬਾਅਦ ਜਸਵਿੰਦਰ ਸਿੰਘ ਟਵਾਣਾ ਜਸਪਾਲ ਸਿੰਘ ਨੂੰ ਤਕਰੀਬਨ 11 ਕੁ ਵਜੇ ਥਾਣੇ ਦੇ ਵਿੱਚ ਬੁਲਾਉਂਦੇ ਨੇ। ਥਾਣੇ ਦੇ ਵਿੱਚ ਉਹਨਾਂ ਨੂੰ ਬਿਠਾਇਆ ਜਾਂਦਾ, ਗੱਲਬਾਤ ਸ਼ੁਰੂ ਕੀਤੀ ਜਾਂਦੀ ਹੈ। ਜਸਵਿੰਦਰ ਸਿੰਘ ਟਵਾਣਾ ਦੇ ਨਾਲ ਉਸ ਦੀ ਸਮੁੱਚੀ ਪੁਲਿਸ ਪਾਰਟੀ ਬੈਠਦੀ ਹੈ। ਗੱਲਬਾਤ ਇੱਥੋਂ ਸ਼ੁਰੂ ਹੁੰਦੀ ਹੈ ਕਿ ਜਸਪਾਲ ਸਿੰਘ ਜੀ, ਗੱਲਬਾਤ ਜ਼ਰੂਰ ਦੱਸੋ ਜਿਹਦੇ ਨਾਲ ਆਪਾਂ ਲੜਕੀ ਦੇ ਜਿਹੜੇ ਕਾਤਲ ਨੇ ਉਹਨਾਂ ਤੱਕ ਪਹੁੰਚ ਕਰ ਸਕੀਏ ਤੇ ਲੜਕੀ ਨੂੰ ਕਿਤੇ ਨਾ ਕਿਤੇ ਇਨਸਾਫ ਆ ਜਿਹੜਾ ਤੁਹਾਡੇ ਅਸੀਂ ਪਰਿਵਾਰ ਨੂੰ ਦਵਾ ਸਕੀਏ। ਜਸਪਾਲ ਸਿੰਘ ਦੀ ਇੱਕੋ ਕਹਾਣੀ ਹੁੰਦੀ ਹੈ ਕਿ ਮੈਨੂੰ ਨਹੀਂ ਪਤਾ, ਮੇਰੀ ਕੁੜੀ ਦਾ ਕਤਲ ਹੋ ਗਿਆ, ਮੇਰੇ ਲਈ ਉਹੀ ਸਭ ਕੁਝ ਸੀ। ਜਦੋਂ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਚੱਲਦੀਆਂ ਨੇ ਤੇ ਗੱਲਬਾਤ 11 ਵਜੇ ਦਿਨ ਦੇ ਸ਼ੁਰੂ ਹੁੰਦੀ ਹੈ, ਸਵੇਰੇ 11 ਵਜੇ, ਤੇ ਰਾਤ ਦੇ ਤਕਰੀਬਨ 1 ਵਜੇ ਤੱਕ ਚੱਲਦੀ ਹੈ। ਫਿਰ ਜਸਪਾਲ ਸਿੰਘ ਰਾਤ ਦੇ ਜਦੋਂ 10 ਕੁ ਵੱਜਦੇ ਨੇ ਤਾਂ ਜਸਪਾਲ ਸਿੰਘ ਆਖਦਾ ਹੈ ਕਿ ਮੇਰੀ ਕੁੜੀ ਦਾ ਕਤਲ ਹੋ ਗਿਆ ਤੇ ਮੈਨੂੰ ਤੁਸੀਂ ਇਸ ਤਰੀਕੇ ਦੇ ਨਾਲ ਪੁੱਛ ਰਹੇ ਹੋ ਜਿਵੇਂ ਮੈਂ ਹੀ ਕਤਲ ਕੀਤਾ ਹੋਵੇ, ਮੈਨੂੰ ਕਿਉਂ ਪਰੇਸ਼ਾਨ ਕਰ ਰਹੇ ਹੋ?
ਜਸਵਿੰਦਰ ਸਿੰਘ ਟਿਵਾਣਾ ਬਹੁਤ ਸਾਰੀਆਂ ਗੱਲਾਂ ਕਰਦੇ ਨੇ ਤੇ ਜਦੋਂ ਰਾਤ ਦੇ ਤਕਰੀਬਨ 12 ਕੁ ਵਜੇ ਦਾ ਸਮਾਂ ਹੁੰਦਾ ਹੈ ਤਾਂ ਜਸਪਾਲ ਸਿੰਘ ਨੂੰ ਪੁੱਛਿਆ ਜਾਂਦਾ ਹੈ ਕਿ ਬੜੀ ਸੋਹਣੀ ਕੁੜੀ ਸੀ, ਬਹੁਤ ਹੁਸ਼ਿਆਰ ਸੀ ਪੜ੍ਹਾਈ ਦੇ ਵਿੱਚ, ਕਿਉਂਕਿ ਹਰਮੀਤ ਕੌਰ ਪਟਿਆਲਾ ਦੇ ਬੁੱਢਾ ਦਲ ਸਕੂਲ ਦੇ ਵਿੱਚ ਪੜ੍ਹਦੀ ਸੀ। ਉਸ ਦੀ ਰਿਪੋਰਟ ਇਹ ਵੀ ਸਾਹਮਣੇ ਆਉਂਦੀ ਹੈ ਕਿ ਉਹ ਬਹੁਤ ਜ਼ਿਆਦਾ ਹੁਸ਼ਿਆਰ ਸੀ ਪੜ੍ਹਨ ਦੇ ਵਿੱਚ, ਬਹੁਤ ਜ਼ਿਆਦਾ ਸਾਊ ਕੁੜੀ ਸੀ। ਜਸਪਾਲ ਸਿੰਘ ਨੂੰ ਕਿਹਾ ਜਾਂਦਾ ਹੈ ਕਿ ਉਹ ਸ਼ਾਇਦ SSP ਲੱਗਦੀ, ਸ਼ਾਇਦ DC ਬਣ ਜਾਂਦੀ ਜਾਂ ਕੋਈ ਹੋਰ ਵੱਡੀ ਅਫਸਰ ਵੀ ਬਣ ਜਾਣਾ ਸੀ। ਫਿਰ ਉੱਥੇ ਜਸਪਾਲ ਸਿੰਘ ਆਖਦਾ ਹੈ ਕਿ ਉਹਨੇ ਕਿਹੜੀ ਵੱਡੀ ਅਫਸਰ ਬਣਨਾ ਸੀ, ਕਿਹੜਾ ਉਹਨੇ DC ਲੱਗ ਜਾਣਾ ਸੀ, ਉਹਨੇ ਵੀ ਆਪਦੀ ਮਾਂ ਵਾਂਗੂ ਹੀ ਕਰਨਾ ਸੀ। ਜਸਪਾਲ ਸਿੰਘ ਜਿਹੜਾ ਹੁੰਦਾ ਜਦੋਂ ਇਹ ਗੱਲ ਆਖਦਾ ਤਾਂ ਜਸਵਿੰਦਰ ਸਿੰਘ ਟਿਵਾਣਾ ਨੂੰ ਪੁੱਛਦੇ ਨੇ ਕਿ ਮਾਂ ਵਾਂਗੂ ਦਾ ਮਤਲਬ ਕੀ? ਉਹ ਕਹਿੰਦਾ ਜਿਵੇਂ ਦੇ ਇਹਦੇ ਮਾਂ ਦੇ ਲੱਛਣ ਸੀ ਉਵੇਂ ਦੇ ਇਹਨੇ ਕਰਨੇ ਸੀ। ਜਦੋਂ ਇਸ ਤਰੀਕੇ ਨਾਲ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਫਿਰ ਜਸਪਾਲ ਸਿੰਘ ਨੂੰ ਹੋਰ ਗੱਲਾਂ ਕੀਤੀਆਂ ਜਾਂਦੀਆਂ ਨੇ ਤੇ ਜਸਪਾਲ ਸਿੰਘ ਅਖੀਰ ਤੇ ਇੱਕ ਗੱਲ ਆਖਦਾ ਹੈ ਕਿ ਮੇਰੇ ਤੋਂ ਗਲਤੀ ਹੋ ਗਈ। ਜਦੋਂ ਜਸਵਿੰਦਰ ਸਿੰਘ ਟਿਵਾਣਾ ਪੁੱਛਦੇ ਨੇ ਕਿ ਗਲਤੀ ਦਾ ਮਤਲਬ, ਉਸਨੇ ਆਖਦਾ ਹੈ ਕਿ ਕਤਲ ਮੈਂ ਕੀਤਾ। ਕਬੂਲਨਾਮਾ ਹੁੰਦਾ ਹੈ, ਜਸਪਾਲ ਸਿੰਘ ਇਸ ਗੱਲ ਨੂੰ ਮੰਨ ਲੈਂਦਾ ਹੈ ਕਿ ਉਸਨੇ ਹੀ ਆਪਣੀ ਕੁੜੀ ਦਾ ਕਤਲ ਕੀਤਾ। ਹੁਣ ਸਵਾਲ ਵੱਡਾ ਇਹ ਸੀ ਕਿ ਕਤਲ ਤਾਂ ਮੰਨ ਲਿਆ ਜਸਪਾਲ ਸਿੰਘ ਨੇ ਕਿ ਮੈਂ ਹੀ ਕੀਤਾ, ਪਰ ਕਤਲ ਦਾ ਤਰੀਕਾ ਕੀ ਸੀ? ਉਸ ਤੋਂ ਬਾਅਦ ਕੀ ਹੁੰਦਾ, ਅੱਗੇ ਦੀ ਜਾਂਚ ਸ਼ੁਰੂ ਹੁੰਦੀ ਹੈ। ਲੈਪਟਾਪ, ਮੋਬਾਈਲ, ਹੋਰ ਬਹੁਤ ਸਾਰਾ ਕੁਝ ਜਿਹੜਾ ਹੈਗਾ ਪੁਲਿਸ ਆਪਣੇ ਕਬਜ਼ੇ ਦੇ ਵਿੱਚ ਲੈਂਦੀ ਹੈ। ਜਦੋਂ ਉਹਦੀ ਗੂਗਲ ਤੇ ਜਾ ਕੇ ਹਿਸਟਰੀ ਚੈੱਕ ਕੀਤੀ ਜਾਂਦੀ ਹੈ, YouTube ਨੂੰ ਚੈੱਕ ਕੀਤਾ ਜਾਂਦਾ, ਤਾਂ ਉੱਥੇ ਇਸ ਤਰੀਕੇ ਦੀ ਸਰਚ ਕੀਤੀ ਹੁੰਦੀ ਹੈ ਕਿ ਜੇਕਰ ਤੁਸੀਂ ਕਿਸੇ ਨੂੰ ਕਤਲ ਕਰਨਾ ਹੋਵੇ ਤਾਂ ਉਸ ਨੂੰ ਕਿਹੜੇ ਸੌਖੇ ਤਰੀਕੇ ਦੇ ਨਾਲ ਕਤਲ ਕਰ ਸਕਦੇ ਹੋ, ਕਿਹੜਾ ਉਹ ਸਭ ਤੋਂ ਸੌਖਾ ਤਰੀਕਾ ਜਿਸ ਦੇ ਨਾਲ ਕਤਲ ਕੀਤਾ ਜਾ ਸਕਦਾ ਹੈ। ਫਿਰ ਜਸਪਾਲ ਸਿੰਘ ਕਹਾਣੀ ਅੱਗੇ ਦੀ ਦੱਸਦਾ ਹੈ। ਪੁਲਿਸ ਪਾਰਟੀ ਉਸ ਨੂੰ ਸਵੇਰੇ ਉਸ ਸਮੇਂ ਦੇ ਉੱਤੇ ਗ੍ਰਿਫਤਾਰ ਕਰ ਲੈਂਦੀ ਹੈ। ਜਦੋਂ ਸਵੇਰੇ ਉਸ ਦੇ ਘਰ ਦੇ ਵਿੱਚ ਲਿਜਾਇਆ ਜਾਂਦਾ ਹੈ ਤਾਂ ਉਹ ਦੱਸਦਾ ਹੈ ਕਿ ਮੈਂ ਇਸ ਤਰੀਕੇ ਦੇ ਨਾਲ ਕਤਲ ਕੀਤਾ। ਜਸਪਾਲ ਸਿੰਘ ਦੱਸਦਾ ਹੈ ਕਿ 18 ਸਾਲਾਂ ਦੇ ਹੋਣ ਦੇ ਵਿੱਚ ਹਰਮੀਤ ਕੌਰ ਦੇ ਕੁਝ ਦਿਨ ਬਾਕੀ ਸੀ। ਫਿਰ ਇਹ ਫੈਸਲਾ ਹੋਣਾ ਸੀ ਕਿ ਹਰਮੀਤ ਕੌਰ ਆਪਣੇ ਹਿਸਾਬ ਦੇ ਨਾਲ ਆਪਣੀ ਮਾਂ ਵਾਲੇ ਪਾਸੇ ਵੀ ਚਲੀ ਜਾ ਸਕਦੀ ਸੀ ਤੇ ਉਹ ਮੇਰੇ ਵਾਲੇ ਪਾਸੇ ਵੀ ਰਹਿ ਸਕਦੀ ਸੀ, ਪਰ ਉਹ ਆਖਦਾ ਕਿ ਮੈਨੂੰ ਪੱਕਾ ਪਤਾ ਸੀ ਕਿ ਉਸਨੇ ਆਪਣੀ ਮਾਂ ਦੇ ਨਾਲ ਹੀ ਰਹਿਣਾ ਸੀ। ਫਿਰ ਜਸਪਾਲ ਸਿੰਘ ਦੱਸਦਾ ਹੈ ਕਿ ਮੈਂ ਹਰ ਰੋਜ਼ ਇਹੋ ਸੋਚਦਾ ਸੀ ਕਿ ਮੈਂ ਕਿਵੇਂ ਨਾ ਕਿਵੇਂ ਹਰਮੀਤ ਕੌਰ ਦਾ ਕਤਲ ਕਰਾਂ ਤਾਂ ਕਿ ਇਹ ਆਪਣੀ ਮਾਂ ਵਾਲੇ ਪਾਸੇ ਨਾ ਜਾਵੇ। ਉਸ ਨੂੰ ਜਦੋਂ ਪੁੱਛਿਆ ਜਾਂਦਾ ਹੈ ਕਿ ਜਿਹੜਾ ਬੰਬ ਬਣਾ ਕੇ ਜਿਹੜੇ ਸਿਲੰਡਰ ਵਾਲੀ ਗੱਲ ਵੀ ਪੁੱਛੀ ਜਾਂਦੀ ਹੈ, ਤਾਂ ਉਹ ਦੱਸਦਾ ਹੈ ਕਿ ਮੇਰਾ ਇਹੋ ਸੀ ਕਿ ਪੂਰੇ ਦਾ ਪੂਰਾ ਪਰਿਵਾਰ ਖਤਮ ਹੋ ਜਾਵੇਗਾ ਤੇ ਮੈਂ ਬਚ ਜਾਵਾਂਗਾ, ਕਿਸੇ ਤਰੀਕੇ ਦਾ ਮੇਰੇ ਉੱਤੇ ਸ਼ੱਕ ਵੀ ਨਹੀਂ ਹੋਵੇਗਾ। ਉਹ ਫਿਰ ਦੱਸਦਾ ਹੈ ਕਿ ਮੇਰੀ ਧੀ ਸੀ ਜਿਹੜੀ ਹਰਮੀਤ ਕੌਰ, ਉਸ ਦਾ ਬੈੱਡਰੂਮ ਅਲੱਗ ਸੀ, ਮੇਰਾ ਬੈੱਡਰੂਮ ਅਲੱਗ ਸੀ, ਪਰ ਦੋਨਾਂ ਦੇ ਜਿਹੜੇ ਬੈੱਡਰੂਮ ਸੀ ਉਹਨਾਂ ਦੇ ਵਿਚਕਾਰ ਇੱਕ ਸਾਂਝਾ ਦਰਵਾਜ਼ਾ ਸੀ। ਉਹ ਕਹਿੰਦਾ ਮੈਂ ਕਈ ਦਿਨਾਂ ਤੋਂ ਸੋਚ ਰਿਹਾ ਸੀ ਕਿ ਕਿਸ ਤਰੀਕੇ ਦੇ ਨਾਲ ਮੈਂ ਇਸ ਨੂੰ ਕਤਲ ਕਰਾਂ। ਉਹ ਇੱਕ ਦਵਾਈ ਦੇ ਬਾਰੇ ਵੀ ਸੋਚਦਾ, ਪਰ ਉਹ ਜਦੋਂ ਸਰਚ ਕਰਦਾ ਉਸ ਦੇ ਉੱਤੇ ਤਾਂ ਉਹਦੇ ਸਰਚ ਦੇ ਵਿੱਚ ਇਹ ਵੀ ਆਉਂਦਾ ਕਿ ਜਦੋਂ ਇਸ ਤਰੀਕੇ ਦੀ ਇਹ ਦਵਾਈ, ਜ਼ਹਿਰੀਲੀ ਦਵਾਈ ਦਿੱਤੀ ਜਾਵੇਗੀ ਚਾਹ ਦੇ ਵਿੱਚ ਪਾ ਕੇ, ਤਾਂ ਬਹੁਤ ਜ਼ਿਆਦਾ ਜਿਹੜੀ ਤੜਫ ਹੈ ਉਹ ਕੁੜੀ ਨੂੰ ਹੋ ਸਕਦੀ ਆ, ਮਰਨ ਵਾਲੇ ਨੂੰ ਹੁੰਦੀ ਹੈ। ਉਹ ਆਖਦਾ ਹੈ ਕਿ ਮੈਂ ਇਹ ਵੀ ਨਹੀਂ ਦੇਖ ਸਕਦਾ ਸੀ ਕਿ ਮੇਰੀ ਕੁੜੀ ਤੜਫ ਰਹੀ ਹੋਵੇ ਤੇ ਮੈਂ ਕੋਲ ਖੜ੍ਹਾ ਹੋਵਾਂ। ਫਿਰ ਉਹ ਕਹਿੰਦਾ ਮੈਂ ਸਰਚ ਕਰਦਾ, ਬਹੁਤ ਸਾਰੇ ਕ੍ਰਾਈਮ ਦੀਆਂ ਵੀਡੀਓ ਵੇਖਦਾ, ਤਾਂ ਇੱਕੋ ਇੱਕ ਜਿਹੜਾ ਉਹਦੇ ਕੋਲੇ ਸਭ ਤੋਂ ਸੌਖਾ ਤਰੀਕਾ ਸੀ ਉਹ ਇਹ ਆਉਂਦਾ ਹੈ ਕਿ ਜਦੋਂ ਕਿਸੇ ਵੀ ਵਿਅਕਤੀ ਦੀ ਸਾਹ ਵਾਲੀ ਨਾੜੀ ਕੱਟ ਦਿੱਤੀ ਜਾਂਦੀ ਹੈ ਤਾਂ ਉਸ ਨੂੰ ਕੁਝ ਸੈਕਿੰਡ ਦੇ ਲਈ ਹੀ ਜਿਹੜਾ ਦਰਦ ਹੁੰਦਾ ਹੈ ਤੇ ਉਸ ਤੋਂ ਬਾਅਦ ਉਹ ਖਤਮ ਹੋ ਜਾਂਦਾ ਹੈ। ਉਹ ਕਹਿੰਦਾ ਮੈਂ ਉੱਠਦਾ, ਸਵੇਰੇ ਉੱਠ ਕੇ ਮੇਰੀ ਧੀ ਪੜ੍ਹ ਰਹੀ ਹੁੰਦੀ ਹੈ ਤੇ ਮੈਂ ਰਸੋਈ ਦੇ ਵਿੱਚੋਂ ਇੱਕ ਤਿੱਖਾ ਜਿਹੜਾ ਚਾਕੂ ਆ ਉਹ ਲੈ ਲੈਂਦਾ ਤੇ ਮੈਂ ਹਰਮੀਤ ਕੌਰ ਦੇ ਪਿੱਛੇ ਜਾ ਕੇ ਖੜਦਾ ਤੇ ਉਸ ਦੇ ਮੂੰਹ ਦੇ ਉੱਤੇ ਹੱਥ ਰੱਖ ਕੇ ਚਾਕੂ ਗਲ ਦੇ ਵਿੱਚ ਫੇਰ ਦਿੰਦਾ ਤੇ ਕਹਿੰਦਾ ਉਦੋਂ ਇੱਕੋ ਆਵਾਜ਼ ਆਈ ਸੀ, ਹਾਏ ਪਾਪਾ, ਹਾਏ ਪਾਪਾ। ਤੋਂ ਬਾਅਦ ਹਰਮੀਤ ਕੌਰ ਕੁਝ ਨਹੀਂ ਬੋਲਦੀ ਤੇ ਉਹ ਖਤਮ ਹੋ ਜਾਂਦੀ ਹੈ। ਤੇ ਜਿਹੜਾ ਜਸਪਾਲ ਸਿੰਘ ਹੈ ਉਹ ਉਸੇ ਤਰੀਕੇ ਦੇ ਨਾਲ ਛੱਡ ਕੇ ਉਸ ਦੇ ਬੈੱਡਰੂਮ ਵਾਲੀ ਕੁੰਡੀ ਖੋਲ੍ਹ ਕੇ ਬਾਕੀ ਦੇ ਘਰ ਨੂੰ ਪੂਰਾ ਲੌਕ ਕਰਕੇ ਬੈਂਕ ਦੇ ਵਿੱਚ ਚਲਿਆ ਜਾਂਦਾ। ਸ਼ਾਮ ਨੂੰ ਆਉਂਦਾ ਹੈ, ਪੁਲਿਸ ਥਾਣੇ ਦੇ ਵਿੱਚ ਜਾਂਦਾ। ਉਹ ਕਹਿੰਦਾ ਮੈਂ ਇਹ ਸਭ ਇਸ ਕਰਕੇ ਕੀਤਾ ਹੈ ਕਿ ਕਿਸੇ ਵੀ ਤਰੀਕੇ ਦਾ ਜਿਹੜਾ ਸ਼ੱਕ ਹੈ ਮੇਰੇ ਉੱਤੇ ਨਾ ਜਾਵੇ। ਜਦੋਂ ਜਸਵਿੰਦਰ ਸਿੰਘ ਟਿਵਾਣਾ ਪੁੱਛਦੇ ਨੇ ਕਿ ਤੁਸੀਂ ਪੂਰਾ ਦਿਨ ਬੈਂਕ ਦੇ ਵਿੱਚ ਕਿਸ ਤਰ੍ਹਾਂ ਗੁਜ਼ਾਰਿਆ, ਕਿਸ ਤਰੀਕੇ ਦੇ ਨਾਲ ਤੁਹਾਡਾ ਦਿਨ ਲੰਘਿਆ, ਤੁਹਾਡੀ ਧੀ ਤੁਸੀਂ ਕਤਲ ਕਰ ਦਿੱਤੀ, ਤਾਂ ਜਸਪਾਲ ਸਿੰਘ ਆਖਦਾ ਹੈ ਕਿ ਮੈਂ ਕਿਸੇ ਵੀ ਤਰੀਕੇ ਦਾ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿਸੇ ਨੂੰ ਕਿ ਮੈਂ ਆਪਣੀ ਧੀ ਦਾ ਕਤਲ ਕਰਕੇ ਆਇਆ, ਕਿਉਂਕਿ ਮੈਨੂੰ ਪਤਾ ਸੀ ਜੇ ਇਸ ਤਰੀਕੇ ਦੇ ਨਾਲ ਮੈਂ ਮਹਿਸੂਸ ਕਰਵਾ ਦਿੱਤਾ ਤਾਂ ਮੈਂ ਬੁਰਾ ਫਸ ਸਕਦਾ। ਪਰ ਫਿਰ ਵੀ ਜਸਪਾਲ ਸਿੰਘ ਫਸ ਗਿਆ, ਕਿਉਂਕਿ ਬਹੁਤ ਸਾਰੀਆਂ ਅਸੀਂ ਘਟਨਾਵਾਂ ਦੇਖਦੇ ਹਾਂ ਕਿ ਕਤਲ ਕਰਨ ਵਾਲੇ ਬੰਦੇ ਅਕਸਰ ਹੀ ਸਾਹਮਣੇ ਆ ਜਾਂਦੇ ਨੇ, ਬਹੁਤ ਸਾਰੇ ਕੇਸ ਅਜਿਹੇ ਹੁੰਦੇ ਨੇ। ਫਿਰ ਇਸ ਕੇਸ ਦੇ ਵਿੱਚ ਵੱਡਾ ਸਵਾਲ ਇਹ ਸੀ ਕਿ ਇਸ ਕੇਸ ਦੇ ਵਿੱਚ ਜਿਹੜਾ ਜਸਪਾਲ ਸਿੰਘ ਸੀ ਉਹਦੇ ਖਿਲਾਫ ਕੋਈ ਵੀ ਕਿਸੇ ਤਰ੍ਹਾਂ ਦਾ ਗਵਾਹ ਨਹੀਂ ਸੀ, ਕਿਉਂਕਿ ਘਰ ਦੇ ਵਿੱਚ ਕੋਈ ਨਹੀਂ ਸੀ, ਕਿਸੇ ਨੇ ਦੇਖਿਆ ਤੱਕ ਨਹੀਂ ਸੀ। ਤਾਂ ਫਿਰ ਇਹ ਵੀ ਪੁਲਿਸ ਦੇ ਲਈ ਵੱਡਾ ਸਵਾਲ ਸੀ ਕਿ ਕਿਹੜੇ ਉਹ ਸਬੂਤ ਹੋਣ ਜਿਨ੍ਹਾਂ ਦੇ ਨਾਲ ਜਸਪਾਲ ਸਿੰਘ ਨੂੰ ਸਜ਼ਾ ਕਰਵਾਈ ਜਾ ਸਕੇ। ਫਿਰ ਜਿਹੜਾ ਉਹਦੀ YouTube ਦੀ ਹਿਸਟਰੀ ਜਿਹੜੀ ਹੁੰਦੀ ਆ, Google ਦੀ ਹਿਸਟਰੀ ਹੁੰਦੀ ਆ, ਜਿਹੜੇ ਚਾਕੂ ਦੇ ਨਾਲ ਉਸਨੇ ਕਤਲ ਕੀਤਾ ਹੁੰਦਾ ਹੈ ਤੇ ਹੋਰ ਵੀ ਜਿਹੜੀਆਂ ਇਸ ਤਰੀਕੇ ਦੀਆਂ ਪੁਲਿਸ ਦੇ ਕੋਲ ਬਹੁਤ ਸਾਰੇ ਪੱਕੇ ਸਬੂਤ ਹੁੰਦੇ ਨੇ, ਉਹ ਕੋਰਟ ਦੇ ਵਿੱਚ ਪੇਸ਼ ਕੀਤੇ ਜਾਂਦੇ ਨੇ। ਤੇ ਫਿਰ ਜਿਹੜਾ ਜਸਪਾਲ ਸਿੰਘ ਹੁੰਦਾ, ਜਿਹੜਾ ਨੌਕਰੀ ਕਰ ਰਿਹਾ ਸੀ, ਸਭ ਕੁਝ ਠੀਕ ਚੱਲ ਰਿਹਾ ਸੀ, ਤੇ ਫਿਰ ਉਸ ਨੂੰ 20 ਸਾਲ ਯਾਨੀ ਕਿ ਉਮਰ ਭਰ ਦੀ ਸਜ਼ਾ ਬੋਲ ਦਿੱਤੀ ਜਾਂਦੀ ਹੈ। ਯਾਨੀ ਕਿ ਇੱਕ ਉਸ ਪਰਿਵਾਰ ਦੀ ਕਹਾਣੀ ਆ ਜਿਹੜਾ ਨੌਕਰੀ ਪੇਸ਼ੇ ਵਾਲਾ ਪਰਿਵਾਰ ਸੀ, ਬਹੁਤ ਵਧੀਆ ਕਲੋਨੀ ਦੇ ਵਿੱਚ ਰਹਿ ਰਿਹਾ ਸੀ, ਚੰਗਾ ਪੈਸਾ ਸੀ, ਪਰ ਇੱਕ ਸ਼ੱਕ ਦੀ ਨਜ਼ਰ ਨੇ ਸਾਰਾ ਘਰ ਦਾ ਘਰ ਉਜਾੜ ਕੇ ਰੱਖ ਦਿੱਤਾ। ਤੇ ਜਦੋਂ ਇਸ ਤਰੀਕੇ ਦੇ ਨਾਲ ਕਹਾਣੀ ਸਾਹਮਣੇ ਆਉਂਦੀ ਹੈ ਤਾਂ ਸਾਨੂੰ ਇਹੋ ਸੋਚਣਾ ਬਣਦਾ ਹੈ ਕਿ ਕਿਤੇ ਨਾ ਕਿਤੇ ਜਿਹੜਾ ਸ਼ੱਕ ਹੈ ਇਹ 'ਤੇ ਗੱਲਬਾਤ ਵੀ ਕੀਤੀ ਜਾ ਸਕਦੀ ਹੈ। ਜਿਹੜੀ ਇਹਦੀ ਘਰਵਾਲੀ ਹੁੰਦੀ ਹੈ ਪ੍ਰਵਿੰਦਰ ਕੌਰ, ਉਹ ਦੱਸਦੀ ਹੈ ਕਿ ਮੈਂ ਬਹੁਤ ਵਾਰੀ ਕੋਸ਼ਿਸ਼ ਕੀਤੀ ਕਿ ਕਿਸੇ ਤਰੀਕੇ ਦੇ ਨਾਲ ਵੀ ਗੱਲਬਾਤ ਹੋ ਸਕੇ, ਪਰ ਹਰ ਵਾਰ ਦੀ ਤਰ੍ਹਾਂ ਇਸ ਨੇ ਇੱਕੋ ਜਿਹੜਾ ਇਲਜ਼ਾਮ ਸੀ ਉਹ ਲਾਇਆ। ਜੇ ਮੈਂ ਕਿਸੇ ਵਕੀਲ ਨਾਲ ਗੱਲ ਕਰਦੀ ਸੀ ਤਾਂ ਕਹਿ ਦਿੰਦਾ ਸੀ ਇਹ ਵਕੀਲ ਦੇ ਨਾਲ ਠੀਕ ਨਹੀਂ ਹੈ, ਗਲਤ ਹੈ। ਜੇ ਕਿਸੇ ਨਾਲ ਮੈਂ ਫੋਨ ਕਾਲ ਕਰਦੀ ਸੀ ਉੱਥੇ ਵੀ ਇਹਦਾ ਸ਼ੱਕ ਇਹੀ ਹੁੰਦਾ ਸੀ। ਪਰ ਜਦੋਂ ਜਸਵਿੰਦਰ ਸਿੰਘ ਟਿਵਾਣਾ ਜਿਹੜੇ ਨੇ ਉਹ ਦੱਸਦੇ ਨੇ ਕਿ ਇਸ ਦੀ ਘਰਵਾਲੀ ਬਾਰੇ ਜਦੋਂ ਪਤਾ ਕੀਤਾ ਜਾਂਦਾ ਸਾਰਾ ਕੁਛ, ਤਾਂ ਉਹਦੀ ਰਿਪੋਰਟ ਇਹੋ ਹੁੰਦੀ ਹੈ ਕਿ ਉਹ ਬਹੁਤ ਸਿਆਣੀ ਜਿਹੜੀ ਇੱਕ ਲੇਡੀ ਸੀਗੀ, ਬਹੁਤ ਸਿਆਣੀ ਉਹ ਇਹਦੇ ਘਰਵਾਲੀ ਸੀਗੀ, ਉਹ ਪਰਿਵਾਰ ਨੂੰ ਬੜੇ ਚੰਗੇ ਤਰੀਕੇ ਦੇ ਨਾਲ ਚਲਾ ਰਹੀ ਸੀ, ਪਰ ਇਸ ਸ਼ੱਕੀ ਸੁਭਾਅ ਨੇ ਇੱਕ ਹਰਮੀਤ ਕੌਰ ਦਾ ਕਤਲ ਨਹੀਂ ਕੀਤਾ, ਪੂਰੇ ਦਾ ਪੂਰਾ ਪਰਿਵਾਰ ਜਿਹੜਾ ਉਜਾੜ ਕੇ ਰੱਖ ਦਿੱਤਾ। ਇਹ ਸੀ ਜੁਰਮ ਦੀ ਦੁਨੀਆ ਦੀ ਇੱਕ ਕਹਾਣੀ, ਇੱਕ ਸੱਚ ਜਿਸ ਨੇ ਪੂਰਾ ਪਰਿਵਾਰ ਖਤਮ ਕਰ ਦਿੱਤਾ। ਅਗਲੇ ਐਪੀਸੋਡ ਦੇ ਵਿੱਚ ਇੱਕ ਜੁਰਮ ਦੀ ਦੁਨੀਆ ਦੀ ਹੋਰ ਸੱਚੀ ਕਹਾਣੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗਾ। ਦਿਓ ਆਗਿਆ ਜੀ, ਸਤਿ ਸ੍ਰੀ ਅਕਾਲ।